ਕਿਤਾਬ ਸਹਿਜ ਹੈ, ਸੋਜ਼ ਹੈ, ਸਲੀਕਾ ਹੈ। ਜ਼ਿੰਦਗੀ ਜਿਉਣ ਜੀਵਨ ਜਾਚ ਦਾ ਉਂਗਲੀ ਫੜ ਕੇ ਚੱਲਣਾ ਸਿਖਾਉਂਦੀ ਹੈ, ਸਾਰਥਕਤਾ ਦਾ ਪੱਲਾ ਫੜਾਉਂਦੀ ਹੈ, ਰਾਹ ਰੁਸ਼ਨਾਉਂਦੀ ਹੈ, ਹਨੇਰੇ ਤੋਂ ਉਜਾਲੇ ਵੱਲ ਦਾ ਮਨੁੱਖਤਾ ਦਾ ਚਾਨਣ ਮੁਨਾਰਾ ਬਣਦੀ ਹੈ, ਵਿਦਵਤਾ ਦਾ ਪ੍ਰਕਾਸ਼ ਕਰਦੀ ਹੈ, ਗਿਆਨ ਬੋਧ ਦੇ ਝਰੋਖੇ ਖੋਲ੍ਹਦੀ ਹੈ। ਜਗਦਾ ਚਿਰਾਗ ਹੈ ਦੀਵਿਆਂ ਦਾ ਸੰਗਮ। ਡਾਕਟਰ ਸਤਿੰਦਰ ਸਿੰਘ ਨੂਰ ਕਹਿੰਦੇ ਨੇ ਕਿ ਪਿਆਰ ਕਰਨ ਤੇ ਕਿਤਾਬ ਪੜ੍ਹਨ ਵਿੱਚ ਕੋਈ ਫਰਕ ਨਹੀਂ ਹੁੰਦਾ, ਇੱਕ ਸੁਖਦ ਅਹਿਸਾਸ ਹੁੰਦਾ ਹੈ। ਲਿਖਣ ਕਲਾ ਦਾ ਮੁੱਢ 22,000 ਸਾਲ ਪਹਿਲਾਂ ਪ੍ਰਾਚੀਨ ਗੁਫਾਵਾਂ ਵਿੱਚ ਪੱਥਰਾਂ ਉੱਤੇ ਚਿੱਤਰਕਾਰੀ ਨਾਲ ਬੱਝ ਗਿਆ ਸੀ। 3100 ਸਾਲ ਪਹਿਲਾਂ ਈਸਾ ਪੂਰਵ ਮੈਸੋਪੋਟਾਮੀਆ ਵਿੱਚ ਲਿਖਣ ਪ੍ਰਣਾਲੀ ਵਿਕਸਿਤ ਹੋਈ ਅਤੇ ਤਕਰੀਬਨ 3000 ਸਾਲ ਪਹਿਲਾਂ ਵਰਣਮਾਲਾ ਦੀ ਖੋਜ ਲਿਖਤ ਕਲਾ ਦਾ ਰੋਮਾਂਚਕ ਕਦਮ ਸੀ। ਪੱਤਿਆਂ ਤੇ ਲਿਖੀ ਇਬਾਰਤ ਵੀ ਮੁੱਢਲੀਆਂ ਕਿਤਾਬਾਂ ਦੀ ਸ਼ਾਨਦਾਰ ਪੇਸ਼ਕਾਰੀ ਸੀ। ਕਦੇ ਸੋਚਿਆ ਕਿ ਕਿਤਾਬ ਵਿਹੂਣੀ ਜ਼ਿੰਦਗੀ ਕਿਵੇਂ ਦੀ ਹੋਵੇਗੀ? ਕੌਣ ਸਾਨੂੰ ਬੀਤੇ ਦੀਆਂ ਬਾਤਾਂ ਸੁਣਾਵੇਗਾ ਅਤੇ ਕੌਣ ਸਾਨੂੰ ਜੰਗਲੀ ਜੀਵਾਂ ਤੋਂ ਨਿਖੇੜੇਗਾ? ਇਸ ਬ੍ਰਹਿਮੰਡ ਵਿੱਚੋਂ ਸੂਖਮਤਾ ਕਿੱਥੋਂ ਆਵੇਗੀ? ਫੁੱਲਾਂ ਵਰਗੀ ਕੋਮਲਤਾ ਦਾ ਅਹਿਸਾਸ ਕਿਵੇਂ ਉਪਜੇਗਾ? ਕਿਤਾਬ ਦੇ ਪੰਨਿਆਂ ਵਿੱਚੋਂ ਅਤੀਤ ਝਾਕਦਾ ਹੈ, ਵਰਤਮਾਨ ਦਿਖਾਈ ਦਿੰਦਾ ਹੈ, ਭਵਿੱਖੀ ਤਸਵੀਰ ਨਜ਼ਰ ਆਉਂਦੀ ਹੈ। ਵਿਸ਼ਵ ਪ੍ਰਸਿੱਧ ਤਾਰਾ ਵਿਗਿਆਨੀ ਤੇ ਲੇਖਕ ਕਾਰਲ ਸੈਗਨ ਕਿਤਾਬਾਂ ਵਿਚਲਾ ਰਾਜ਼ ਖੋਲ੍ਹਦਾ ਹੈ। ਕਿਤਾਬ ਇੱਕ ਜ਼ਿੰਦਾ ਸਬੂਤ ਹੈ, ਮਨੁੱਖ ਜਾਦੂ ਕਰਨ ਦੇ ਯੋਗ ਹੈ। ਕਿਤਾਬ ਅਜੀਬ ਸ਼ੈ ਹੈ। ਇਹ ਦਰਖਤ ਤੋਂ ਬਣਦੀ ਹੈ ਅਤੇ ਲਚਕਦਾਰ ਹਿੱਸਿਆਂ ਵਾਲੀ ਵਸਤ ਹੈ, ਜਿਸ ਉੱਤੇ ਰੀਂਗ ਕੇ ਬਣੀਆਂ ਗੂੜ੍ਹੀਆਂ ਰੇਖਾਵਾਂ ਵਿੱਚੋਂ ਅਜੀਬੋ-ਗਰੀਬ ਰਹੱਸ ਹੈ। ਇੱਕ ਨਜ਼ਰ ਮਾਰਦੇ ਹੀ ਤੁਸੀਂ ਇੱਕ ਦੂਸਰੇ ਵਿਅਕਤੀ ਦੇ ਦਿਮਾਗ ਵਿੱਚ ਚਲੇ ਜਾਂਦੇ ਹੋ, ਭਾਵੇਂ ਉਹ ਹਜ਼ਾਰਾਂ ਸਾਲ ਪਹਿਲਾਂ ਮਰ ਚੁੱਕਾ ਹੋਵੇ। ਕਿਤਾਬ ਇੱਕ ਸੁਹਿਰਦ ਦੋਸਤ ਵੀ ਹੈ, ਰੂਹ ਦੀ ਅਮੀਰੀ, ਨਿੱਘ ਦਾ ਅਹਿਸਾਸ। ਅੰਗਰੇਜ਼ੀ ਦਾ ਅਜ਼ੀਮ ਨਾਵਲਕਾਰ ਚਾਰਲਸ ਡਿਕਨਜ਼ ਲਿਖਦਾ ਹੈ, ਇੱਕ ਵਧੀਆ ਕਿਤਾਬ 1000 ਦੋਸਤਾਂ ਦੇ ਬਰਾਬਰ ਹੁੰਦੀ ਹੈ। ਕਿਤਾਬਾਂ ਦੀ ਬਗੀਚੀ ਮੁਹੱਬਤ ਦਾ ਪਾਣੀ ਮੰਗਦੀ ਹੈ। ਕਿਤਾਬਾਂ ਪ੍ਰਤੀ ਤੁਹਾਡਾ ਆਪਣਾ ਨਜ਼ਰੀਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਸੇਧ ਦਿੰਦਾ ਹੈ। ਇੱਕ ਵਾਰ ਇੱਕ ਔਰਤ ਬੱਸ ਵਿੱਚ ਸਫ਼ਰ ਕਰ ਰਹੀ ਸੀ ਤੇ ਸਫ਼ਰ ਕਰਦੀ ਕਰਦੀ ਉਹ ਕਿਤਾਬ ਪੜ੍ਹ ਰਹੀ ਸੀ। ਕੋਲ ਬੈਠਾ ਬੱਚਾ ਵੀ ਕਿਤਾਬ ਪੜ੍ਹ ਰਿਹਾ ਸੀ। ਕਿਸੇ ਨੇ ਪੁੱਛਿਆ, "ਤੁਸੀਂ ਸਮਾਰਟਫੋਨ ਦੀ ਥਾਂ ਬੱਚੇ ਦੇ ਹੱਥ ਵਿੱਚ ਕਿਤਾਬ ਕਿਵੇਂ ਦੇ ਦਿੱਤੀ, ਜਦੋਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਹਰ ਸਮੇਂ ਸਮਾਰਟਫੋਨ ਚਾਹੀਦਾ ਹੈ?" ਉਸ ਔਰਤ ਨੇ ਸਰਲਤਾ ਨਾਲ ਜਵਾਬ ਦਿੱਤਾ, "ਬੱਚੇ ਸਾਡੀ ਸੁਣਦੇ ਨਹੀਂ, ਸਗੋਂ ਸਾਡੀ ਨਕਲ ਕਰਦੇ ਨੇ। ਜਿੰਨਾ ਗੁੜ ਪਾਵਾਂਗੇ, ਓਨਾ ਹੀ ਮਿੱਠਾ ਹੋਵੇਗਾ।" ਕਿਤਾਬਾਂ ਪੜ੍ਹੀਆਂ ਵੀ ਜਾਂਦੀਆਂ ਨੇ, ਅਤੇ ਮਾਣੀਆਂ ਵੀ ਜਾਂਦੀਆਂ ਨੇ। ਪ੍ਰਸਿੱਧ ਚਿੰਤਕ ਡਾਕਟਰ ਨਰਿੰਦਰ ਸਿੰਘ ਕਪੂਰ ਦੱਸਦੇ ਹਨ, ਪੁਸਤਕਾਂ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ, ਛਪੀਆਂ ਤੇ ਅਣਛਪੀਆਂ। ਛਪੀਆਂ ਪੁਸਤਕਾਂ ਪੜ੍ਹੀਆਂ ਜਾਂਦੀਆਂ ਹਨ। ਪੰਛੀਆਂ ਦੀਆਂ ਆਵਾਜ਼ਾਂ, ਝਰਨੇ ਦਾ ਸੰਗੀਤ, ਫੁੱਲਾਂ ਦਾ ਸੁਨੇਹ, ਪ੍ਰੇਮਿਕਾ ਦੀ ਮੁਸਕਰਾਹਟ, ਮਾਂ ਦੀ ਲੋਰੀ ਸਭ ਅਣਛਪੀਆਂ ਕਿਤਾਬਾਂ ਹਨ ਜੋ ਸਿਰਫ ਮਾਣੀਆਂ ਜਾ ਸਕਦੀਆਂ ਹਨ। ਕਿਹਾ ਜਾਂਦਾ ਹੈ ਕਿ ਚੰਗੀਆਂ ਕਿਤਾਬਾਂ ਤੇ ਚੰਗੇ ਲੋਕ ਛੇਤੀ ਸਮਝ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਪੜ੍ਹਨਾ ਪੈਂਦਾ ਹੈ। ਮਨ ਗੁੰਝਲਾਂ ਵਿੱਚ ਘਿਰਿਆ ਹੋਵੇ, ਨੀਂਦ ਨਾ ਪੈਂਦੀ ਹੋਵੇ, ਆਲੇ ਦੁਆਲੇ ਕਾਲੇ ਬੱਦਲਾਂ ਦੇ ਗੁਬਾਰ ਹੋਣ, ਕਿਤਾਬ ਉਠਾਓ, ਰੌਸ਼ਨੀ ਦਿਖਾਈ ਦੇਵੇਗੀ, ਸੁਖਦ ਅਨੁਭਵ ਹੋਵੇਗਾ। ਕਿਤਾਬਾਂ ਸਾਨੂੰ ਅਸਲੀਅਤ ਦੇ ਰੂਬਰੂ ਕਰਦੀਆਂ ਹਨ। ਪਾਬਲੋ ਨੇਰੂਦਾ ਲਿਖਦਾ ਹੈ, ਜਦ ਕਿਤਾਬ ਪੜ੍ਹ ਕੇ ਹਟਦਾ ਹਾਂ ਤਾਂ ਜ਼ਿੰਦਗੀ ਦੇ ਵਰਕੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ। ਸੱਭਿਆ ਸਮਾਜ ਤੇ ਅਗਾਂਹਵਧੂ ਮੁਲਕ ਲਾਇਬ੍ਰੇਰੀਆਂ ਦੀ ਮਹੱਤਤਾ ਜਾਣਦੇ ਨੇ। ਆਉਣ ਵਾਲੀਆਂ ਪੀੜ੍ਹੀਆਂ ਲਈ ਮਜ਼ਬੂਤ ਨੀਂਹਾਂ ਦਾ ਕੰਮ ਕਰਦੀਆਂ ਨੇ ਪੁਸਤਕਾਂ। ਨਾਰਵੇ ਵਿੱਚ ਜਦੋਂ ਤੁਸੀਂ ਕੋਈ ਕਿਤਾਬ ਪ੍ਰਕਾਸ਼ਿਤ ਕਰਦੇ ਹੋ ਤਾਂ ਸਰਕਾਰ ਉਸ ਦੀਆਂ 1000 ਕਾਪੀਆਂ ਖਰੀਦ ਕੇ ਉਹਨਾਂ ਨੂੰ ਲਾਇਬ੍ਰੇਰੀਆਂ ਵਿੱਚ ਭੇਜ ਦਿੰਦੀ ਹੈ। ਇਹ ਨੇ ਸਮਾਜ ਦੇ ਉਸਰਈਏ। ਇੱਕ ਵਾਰ ਜਰਮਨ ਦੇ ਇੱਕ ਯਹੂਦੀ ਕਵੀ ਨੂੰ ਗ੍ਰਿਫਤਾਰ ਕੀਤਾ ਗਿਆ। ਕਵੀ ਦੀ 3 ਸਾਲ ਦੀ ਧੀ ਨੇ ਆਪਣੀ ਮਾਂ ਨੂੰ ਪੁੱਛਿਆ, "ਪਾਪਾ ਨੂੰ ਕਿਉਂ ਫੜ ਕੇ ਲੈ ਗਏ ਮਾਂ?" ਮਾਂ ਨੇ ਦੱਸਿਆ ਕਿ ਪਾਪਾ ਨੇ ਹਿਟਲਰ ਦੇ ਖਿਲਾਫ ਕਵਿਤਾ ਲਿਖੀ ਸੀ, ਤਾਂ ਕਰਕੇ। ਬੱਚੀ ਬੋਲੀ, "ਉਹ ਵੀ ਪਾਪਾ ਦੇ ਖਿਲਾਫ ਕਵਿਤਾ ਲਿਖ ਦਿੰਦਾ।" ਮਾਂ ਕਹਿੰਦੀ, "ਉਹ ਲਿਖ ਤਾਂ ਸਕਦਾ, ਇੰਨਾ ਖੂਨ ਖਰਾਬਾ ਕਿਉਂ ਹੁੰਦਾ?" ਸ਼ਹੀਦ ਭਗਤ ਸਿੰਘ ਕਿਤਾਬਾਂ ਦਾ ਸ਼ੈਦਾਈ ਸੀ। ਦੱਸਦੇ ਨੇ ਕਿ ਫਾਂਸੀ ਚੜ੍ਹਨ ਤੋਂ ਪਹਿਲਾਂ ਉਸ ਦੇ ਚਿਹਰੇ ਤੇ ਕੋਈ ਡਰ ਨਹੀਂ ਸੀ। ਉਸ ਦੇ ਹੱਥ ਵਿੱਚ ਕਿਤਾਬ ਸੀ। ਨੌਜਵਾਨ ਸ਼ਾਇਰ ਮਨਜੀਤ ਪੁਰੀ ਲਿਖਦਾ ਹੈ ਕਿ ਮੰਨਿਆ ਕਿ ਖੌਫ ਖਾਂਦਾ ਤਲਵਾਰ ਤੋਂ ਵੀ, ਲੇਕਿਨ ਹਾਕਮ ਤਾਂ ਡਰ ਰਿਹਾ ਏ ਖੁੱਲ੍ਹੀ ਕਿਤਾਬ ਕਰਕੇ। ਅਫਸੋਸ, ਕਿਤਾਬਾਂ ਪੜ੍ਹਨ ਦੀ ਰੁਚੀ ਅਲੋਪ ਹੋ ਰਹੀ ਹੈ। ਕਿਹਾ ਜਾਂਦਾ ਹੈ ਕਿ ਜਿੱਥੇ ਜੁੱਤੀਆਂ ਸ਼ੀਸ਼ੇ ਦੀਆਂ ਅਲਮਾਰੀਆਂ ਵਿੱਚ ਰੱਖੀਆਂ ਜਾਂਦੀਆਂ ਹੋਣ ਅਤੇ ਕਿਤਾਬਾਂ ਸੜਕ ਤੇ, ਤਾਂ ਲੋਕਾਂ ਦੇ ਬੌਧਿਕ ਪੱਧਰ ਦਾ ਸਹਿਜੇ ਹੀ ਅੰਦਾਜ਼ਾ ਲੱਗ ਜਾਂਦਾ ਹੈ। ਪੰਜਾਬੀਆਂ ਵਿੱਚ ਤਾਂ ਇਹ ਰੁਝਾਨ ਆਮ ਪ੍ਰਚਲਿਤ ਹੈ। ਹਰਮੰਦਰ ਕੁਹਾਰਵਾਲਾ ਲਿਖਦੇ ਨੇ, ਪੜ੍ਹਨ ਲਿਖਣ ਦੇ ਵੈਲ ਤੋਂ ਬਚਿਆ ਅਜੇ ਪੰਜਾਬ, ਚਿਣ ਚਿਣ ਰੱਖੀਆਂ ਬੋਤਲਾਂ, ਘਰੋਂ ਨਾ ਮਿਲੇ ਕਿਤਾਬ, ਘਰੋਂ ਨਾ ਮਿਲੇ ਕਿਤਾਬ।